ਇੱਕ ਟਰਾਲੀ ਵਿੱਚ ਵੀਰ ਹੈ ਨਾ ਰਮਦਾਸ ਤੋਂ ਜਿਹੜੇ ਹੜ੍ਹ ਪੀੜਤ ਆ ਆਪਣੇ ਵੀਰ, ਉਹਨਾਂ ਦੀ ਸੇਵਾ ਕਰਕੇ ਆਏ ਆ। ਉਹਨਾਂ ਤੋਂ ਉਹਨਾਂ ਦੇ ਹਾਲਾਤ ਜਾਣਨ ਦੀ ਕੋਸ਼ਿਸ਼ ਕਰਦੇ ਕਿਉਂਕਿ ਉਹ ਅੱਖੀਂ ਦੇਖ ਕੇ ਆਏ ਆ। ਤੇ ਭਾਜੀ ਹਾਲਾਤ ਕਿੱਦਾਂ ਦੇ ਆ ਅੱਗੇ?
ਮਤਲਬ ਜੇ ਮੰਨੀਏ ਤੇ ਅੱਗੇ ਬਹੁਤ ਜ਼ਿਆਦਾ ਮਾੜੇ ਹਾਲਾਤ ਆ ਜੀ, ਪਾਣੀ ਬਹੁਤ ਜ਼ਿਆਦਾ ਆਇਆ ਹੋਇਆ ਵਾ ਤੇ ਡੰਗਰਾਂ ਦਾ ਬਹੁਤ ਔਖਾ ਕੰਮ ਹੈ ਜੀ।
ਤੇ ਉਹਨਾਂ ਨੂੰ ਜਿੱਦਾਂ ਖਾਣ ਪੀਣ ਨੂੰ ਚਾਰਾ ਵਗੈਰਾ ਮਿਲ ਰਿਹਾ ਕਿ ਨਹੀਂ?
ਖਾਣ ਪੀਣ ਦਾ ਵੇਖੋ ਜੀ, ਜਿਹੜਾ ਇਹ ਲੈ ਕੇ ਜਾ ਰਹੇ ਉਹੀ ਆ, ਜਿਹੜਾ ਆਪਣੇ ਕੋਲ ਉਹਨਾਂ ਦਾ ਸਾਰੀ ਸੁਵਿਧਾ ਜਿਹੜੀ ਖਤਮ ਹੋਈ ਆ।
ਕਿ- ਕਿੱਦਾਂ ਦਾ ਭਾਜੀ ਉਧਰ ਹਾਲਾਤ ਆ ਇਸ ਵੇਲੇ?
ਹਾਂ, ਜੇ ਸ਼ਾਹਪੁਰ ਜ਼ਿਆਦਾ ਇੱਧਰੋਂ ਆਏ ਆ, ਬਹੁਤ ਮਾੜਾ ਹਾਲ ਆ, ਪਾਣੀ ਪਾਣੀ ਫਿਰਨ ਡਿਆ ਜੀ।
ਤੇ ਉੱਥੇ ਭਾਜੀ ਇਹ ਤਾਂ ਬੱਚੇ ਆ ਘਰਾਂ 'ਚ ਛੋਟੇ ਛੋਟੇ, ਉਹ ਕੱਢ ਲਏ ਆ ਸਾਰੇ ਉੱਥੇ ਹੀ ਆ?
ਹੁਣ ਮੈਂ ਇਹ ਕੱਢ ਲਏ, ਕੱਢ ਲਏ।
ਅੱਛਾ, ਉਹ ਕਿੱਥੇ ਆ?
ਹਾਂ, ਉਹ ਇਹ ਸੜਕ ਦੇ ਉੱਤੇ ਬੈਠੇ ਆ ਡੰਗਰ, ਆਪਣਾ ਮਾਲ ਲੈ ਸੜਕ ਤੇ ਬੈਠੇ ਆ ਵਿਚਾਰੇ।
ਸੜਕਾਂ ਦੇ ਉੱਤੇ ਆ? ਬਸ ਬਹੁਤ ਬੁਰੇ ਹਾਲਾਤ ਹੋ ਗਏ।
ਬਹੁਤ ਬੁਰੇ ਹਾਲਾਤ ਆ, ਪਾਣੀ ਪਾਣੀ ਫਿਰਨ ਡਿਆ ਸਭ।
ਇਹ ਸੰਸਥਾ ਤੁਹਾਡਾ ਸਾਥ ਦੇ ਰਹੀਆਂ, ਸਮਾਜ ਸੇਵੀ ਵੀਰ, ਇਹ ਗੁਰੂ ਨਾਨਕ ਪਾਤਸ਼ਾਹ ਦਾ ਲੰਗਰ ਚੱਲ ਰਿਹਾ ਵੀਹ ਰੁਪਈਆਂ ਦਾ ਤੇ ਉਹੀ ਤੁਹਾਨੂੰ ਬਚਾ ਰਿਹਾ ਜੀ।
ਤੇ ਉੱਥੇ ਮਤਲਬ ਅਜੇ ਆਪਣੇ ਕੋਲ ਫਸੇ ਵੀ ਆ ਬੱਚੇ ਹੁਣ ਬਜ਼ੁਰਗ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ ਅਜੇ।
ਪ੍ਰਾਈਵੇਟ ਬੋਟਾਂ ਲਈਆਂ ਵਾ ਸੰਸਥਾ ਵੱਲੋਂ ਕਈ ਜਿਹੜੇ ਵੀਰ ਬਾਹਰ ਬਾਹਰ ਰਹਿੰਦੇ ਆ, ਉਹਨਾਂ ਬੋਟਾਂ ਭੇਜੀਆਂ ਵਾ, ਉਹ ਕੱਢ ਕੱਢ ਲਿਆਉਂਦੇ ਆ।
ਸੰਸਥਾ ਵੱਲੋਂ।
ਪਿੱਛੇ ਸੜਕ ਟੁੱਟੀ ਪਈ ਆ, ਘਰ ਢਹਿ ਗਏ ਲੋਕਾਂ ਦੇ, ਤੇ ਪਿੱਛੇ ਅਜੇ ਵੀ ਬੜੇ ਲੋਕ ਆ ਜਿਨ੍ਹਾਂ ਤੱਕ ਨਾ ਕੋਈ ਰਾਸ਼ਨ ਪਹੁੰਚਣ ਡਿਆ। ਇੱਥੇ ਤੇ ਜ਼ਰੂਰ ਲੰਗਰ ਲੰਗਰ ਲਾਈ ਜਾਣ ਡੇ ਆ, ਜਾਂ ਪਿੰਡਾਂ 'ਚ ਕਈ ਵੀਰ ਭਰਾ ਜਿੱਦਾਂ ਪਿੰਡਾਂ 'ਚੋਂ ਆ ਡਾਕਟਰ ਲਿਆਂਦਾ ਇੱਥੇ ਭਾਲਿਆ ਲਿਆ ਕੇ, ਤੇ ਪਿੱਛੇ ਅਜੇ ਵੀ ਹੋਰ ਲੋੜ ਹੈਗੀ ਆ ਪਿੱਛੇ ਜਾਣ ਦੀ।
ਕਿੰਨੇ ਕੁ ਪਿੰਡ ਆ ਭਾਈ ਜਿਹੜੇ ਪਾਣੀ ਦੀ ਮਾਰ ਹੇਠ ਆ ਗਏ ਇੱਧਰ?
ਜੀ ਪਿੰਡਾਂ ਦਾ ਤੇ ਹੁਣ ਇਦਾਂ ਕੋਈ ਐਸਟੀਮੇਟ ਕਹਿ ਸਕਦੇ ਆ, ਉਦਾਂ ਇੱਥੋਂ ਲੈ ਕੇ ਜੋ ਡੇਰਾ ਬਾਬਾ ਨਾਨਕ ਤੋਂ ਲੈ ਕੇ ਰਮਦਾਸ ਤੇ ਪੂਰਾ ਅੰਮ੍ਰਿਤਸਰ ਤੱਕ ਗਾਂਹ ਤੱਕ ਸਾਰੇ ਪਿੰਡ ਜਿੰਨੇ ਵਿੱਚ ਆਉਂਦੇ, ਹੁਣ ਕੋਈ ਕਹਿ ਨਹੀਂ ਸਕਦੇ ਕਿੰਨੇ ਪਿੰਡ ਆ ਇਹ।
ਮਤਲਬ ਪੂਰਾ ਐਨ ਡੁੱਬਿਆ ਪਿਆ ਜੀ।
ਪੂਰਾ ਏਰੀਆ, ਦੋ ਡਿਸਟ੍ਰਿਕਟ ਡੁੱਬ ਗਏ ਪੂਰੇ, ਗੁਰਦਾਸਪੁਰ ਤੇ ਆਪਣਾ ਅੰਮ੍ਰਿਤਸਰ ਵੀ ਪੂਰਾ ਡੁੱਬਿਆ ਪਿਆ, ਰਮਦਾਸ ਤੋਂ ਅਗਲੀ ਸਾਈਡ ਨੂੰ ਸਾਰਾ।
ਸਾਡੇ ਘੋਨੇਵਾਲ ਤੇ ਮੰਦਰਾਂ ਵਾਲੀ ਬਹੁਤ ਜ਼ਿਆਦਾ ਜਿਹੜਾ ਲੋੜ ਆ, ਬਹੁਤ ਪਰਿਵਾਰ ਡੁੱਬੇ ਉੱਥੇ ਅਜੇ ਜਿਨ੍ਹਾਂ ਦਾ ਘਰ ਰਾਸ਼ਨ ਪਾਣੀ। ਅਸੀਂ ਇੱਕ ਮੰਦਰਾਂ ਦੇ ਲਾਗੇ ਪਿੰਡ ਆ, ਉਹਦਾ ਚੇਤਾ ਭੁੱਲ ਗਿਆ ਸ਼ਾਮ, ਉਹ ਉਹਨਾਂ ਨੇ ਖੁਦ ਆ ਵੀਡੀਓ ਬਣਾਈ ਆ ਤੇ ਪਹਿਲੀ ਟਰਾਲੀ ਜਿਹੜੀ ਤੁਹਾਡੇ ਭਾਗੋਵਾਲ ਤੋਂ ਇੱਥੇ ਪਹੁੰਚੀ ਆ।
ਬਾਬਾ ਜੀ, ਅਸਲ ਗੱਲ ਇਦਾਂ ਵਾ ਕਿ ਹਰ ਸ- ਜਿੰਨੇ ਵੀ ਵੀਰ ਆਉਂਦੇ ਆ, ਜਿੰਨੇ ਵੀ ਵੀਰ ਆਉਂਦੇ ਆ ਨਾ, ਦੂਰੋਂ ਦੂਰੋਂ ਆਉਂਦੇ ਆ, ਕਿਸੇ ਨੂੰ ਰਾਹ ਦਾ ਨਹੀਂ ਪਤਾ, ਠੀਕ ਆ।
ਮੇਨ ਪ੍ਰੋਬਲਮ ਹੀ ਇਹ ਆ ਰਹੀ ਹੈ, ਨੈਟ ਇੱਥੇ ਚੱਲਦਾ ਨਹੀਂ,
ਮੇਨ ਪ੍ਰੋਬਲਮ ਆ ਵਾ ਪਾਣੀ ਪਾਣੀ ਬਹੁਤ ਆ, ਰਾਵਾਂ ਦਾ ਨਹੀਂ ਪਤਾ ਬਾਬਾ ਜੀ। ਮੇਨ ਸੜਕ ਤੇ ਚਲੋ ਕਹਿਣਾ ਨਹੀਂ ਚਾਹੀਦਾ, ਪਰ ਲੁੱਟ ਖੋਹ ਵਾਲਾ ਹਿਸਾਬ ਜੇ, ਜਿਹੜਾ ਮਤਲਬ ਕਿ ਗਾੜੀ ਨਹੀਂ ਗਾਂਹ ਕੰਮ ਪਹੁੰਚਣ ਡਿਆ, ਉਹ ਜੇ ਕੋਈ ਪਿੰਡ ਦਾ ਵਸਨੀਕ ਮਿਲ ਜਾਂਦਾ। ਜਿੱਦਾਂ ਅੱਜ ਹੁਣ ਸਾਨੂੰ ਮਿਲੇ ਸੀ ਡੇਰੇ ਬਾਬੇ ਨਾਨਕ, ਆਪਣਾ ਸੌਰੀ, ਰਮਦਾਸ ਦੇ ਥਾਣੇ ਦੇ ਅੱਗੋਂ ਦੀ ਲੰਘ ਕੇ ਉਹ ਬੈਕ ਸਾਈਡ ਉੱਥੋਂ ਗਏ ਸੀ, ਉੱਥੇ ਇੰਨਾ ਨਾ ਪਾਣੀ ਆ, ਠੀਕ ਹੈ ਜੀ। ਉਹ ਵੀਰ ਹੀ ਸਾਨੂੰ ਲੈ ਕੇ ਤੇ ਅਸੀਂ ਗਏ ਆ, ਅਸੀਂ ਵੀ ਸੜਕਾਂ ਤੇ ਹੋ ਕੇ ਚੱਲ ਜਾਣਾ ਸੀ। ਤੇ ਮੈਨੂੰ ਵੀ ਬੇਨਤੀ ਆ ਵੀਰਾਂ ਸਾਰਿਆਂ ਅੱਗੇ ਕਿ ਵੀਰ ਜੀ, ਜਿਹੜੇ ਆ ਇਲਾਕੇ ਜਿਹੜੇ ਬਚ ਚੁੱਕੇ ਆ, ਜਿਹੜੇ ਇਲਾਕੇ ਪਿੰਡ ਬਚੇ ਆ, ਉਹ ਪਿੰਡਾਂ ਬੜੀ ਬੜੀ ਦੂਰੋਂ ਵੀਰ ਆਉਂਦੇ ਆ, ਪਰ ਰਾਸ਼ਨ ਦੀ ਬਰਬਾਦੀ ਹੋਣ ਵਾਲੀ ਗੱਲ ਹੋਣ ਡਈ ਜੇ।
ਉਹ ਪਿੱਛੇ ਹੀ ਮਤਲਬ ਮੁਕਾ ਜਾਂਦੇ, ਗਾਂਹ ਪਹੁੰਚਦਾ ਹੀ ਨਹੀਂ।
ਹਾਂ, ਕਿਉਂਕਿ ਅਸੀਂ ਆਪਣੀ ਸੋਚ ਦੱਸਦੇ ਆ, ਬੜੀਆਂ ਟਰਾਲੀਆਂ, ਮੀਂਹ ਪੈਣਾ ਵਾ, ਅਸੀਂ ਵੀ ਕਿਹਾ ਕਿ ਵਰਤਾਈਏ ਤੇ ਚੱਲੀਏ, ਹੁਣ ਕੰਮ ਖਰਾਬ ਹੈ ਹਰ ਥਾਂ, ਜਿੱਥੇ ਜਾਈਏ ਦੋ ਦੋ ਸੌ ਟਰਾਲੀ ਮਿਲਦੀ ਆ, ਤੁਸੀਂ ਇੱਧਰ ਚੱਲ ਜਾਓਗੇ ਤੁਹਾਨੂੰ ਟ੍ਰੈਫਿਕ ਮਿਲੂਗੀ, ਜਿਹੜੀ ਗੱਲ ਹੈ। ਪਰ ਮੇਨ ਹੈ ਕਿ ਇਹ ਪਿੰਡ ਦੇ ਲੋਕਾਂ ਨੂੰ, ਸੂਝਵਾਨਾਂ ਨੂੰ ਅੱਗੇ ਨਿਕਲ ਕੇ ਆਣ ਕੇ ਚੌਂਕਾਂ 'ਚ ਖਲੋਣ, ਇੱਕ ਇੱਕ ਵੀਰ ਦੋ ਦੋ ਨਾਲ ਉਹਨਾਂ ਦੇ ਜਾਣਗੇ, ਵੀਰ ਜੀ ਇੱਥੇ ਲੋੜ ਆ, ਇੱਥੇ ਰਾਹ ਨਾਲ ਜਾਓ। ਇੰਨਾ ਨਾ ਪਾਣੀ ਸੀ, ਸਾਡਾ ਲੰਘਣ ਦਾ ਜੇਰਾ ਨਹੀਂ। ਉੱਥੋਂ ਦਾ ਬੰਦਾ ਇੱਕ ਗਿਆ ਕਿ ਭਾਜੀ ਇਦਾਂ ਇਸ ਹਿਸਾਬ ਨਾਲ ਲੰਘ ਜਾਓ, ਸਾਡੇ ਨਾਲ ਗਏ ਭੇਤੀ ਸੀ ਉਹ।
ਕਿਉਂਕਿ ਭੇਤੀ ਸੀ ਉਹ।
ਮੇਨ ਪ੍ਰੋਬਲਮ ਆ ਜੇ।
ਉਹਨੂੰ ਨਾਲ ਇਹ ਵੀ ਪਤਾ ਸੀ ਵੀ ਲੋੜ ਕਿਹਨੂੰ ਆ।
ਹਾਂ, ਹੁਣ ਲੋੜ ਪੈਣੀ ਆ। ਮੇਨ ਗੱਲ ਆ ਕਿ ਬਹੁਤ ਇੱਥੇ ਸਮਾਨ ਸਾਰਾ ਇਕੱਠਾ ਹੋ ਚੁੱਕਾ, ਇੱਥੇ ਚਾਰੇ ਦੀ ਲੋੜ ਪੈਣੀ, ਤੂੜੀ ਦੀ ਲੋੜ ਪੈਣੀ, ਉਹ ਵੀ ਕਿਸੇ ਮੋਤਬਰ ਨਾਲ ਕੋਈ ਸੂਝਵਾਨ ਸਰਪੰਚ ਜਾਂ ਸੂਝਵਾਨ ਬੰਦੇ ਅੱਗੇ ਆਉਣ, ਕੁਛ ਬਣੇ ਕਿ ਭਈ ਇੱਥੇ ਆਓ, ਇੱਥੇ ਇਹਨੇ ਜਾਂ ਚੌਂਕਾਂ 'ਚ ਖਲੋਏ। ਜਿੱਦਾਂ ਅਸੀਂ ਉਧਰ ਨੂੰ ਮੁੜਨ ਲੱਗੇ, ਇੱਕ ਵੀਰ ਨੇ ਡਿਊਟੀ ਲਾਈ ਪੱਕੀ ਆਪਣੀ ਚਿੜੀ ਫੜੀ, ਕਹਿੰਦਾ ਇੱਧਰ ਨਾ ਆਇਓ, ਸਿੱਧਾ ਗਾਂਹ ਲੰਘ ਜਾਓ। ਜਿੱਦਾਂ ਹੁਣ ਵੀ ਜਿਹੜੇ ਵੀਰਾਂ ਨੇ ਆਉਣਾ ਵਾ, ਜਦੋਂ ਨੂੰ ਪਾਣੀ ਦਾ ਵਹਾਅ ਵਾ, ਜਿਹੜੇ ਪਿੰਡ ਆਏ ਵੇਖੋ ਇੱਥੇ ਬਹੁਤ ਪਾਣੀ ਸੀ, ਹੁਣ ਲਹਿ ਚੁੱਕਾ। ਇਹ ਜਿੱਧਰ ਨੂੰ ਲੈਂਡ ਆ ਪਾਣੀ ਦੇ ਹਿਸਾਬ ਨਾਲ ਤੁਰੀ ਜਾਓ, ਤੁਹਾਨੂੰ ਆਪੇ ਲੱਭ ਜਾਣਾ। ਤੇ ਲਾਗੇ ਲਾਗੇ ਦੇ ਪਿੰਡ ਇਹ ਇਲਾਕੇ ਨੂੰ ਸਾਂਭਣ। ਹੁਣ ਇੰਨੀ ਦੂਰੋਂ ਜਿਹੜੀ ਸੰਗਤ ਆਉਂਦੀ ਨਾ, ਉਹ ਆਪਣਾ ਪੈਸਾ ਜਿਹੜਾ ਬਚਾ ਕੇ ਰੱਖਣ, ਬੜੀ ਲੋੜ ਪੈਣੀ ਗਾਂਹ ਜੀ ਅੱਗੇ। ਆ ਫੜ ਲਓ ਫੜ ਲਓ ਵਾਲੀ ਗੱਲ ਨਾ ਕਰੋ।
ਮਤਲਬ ਡੇਢ ਦੋ ਮਹੀਨੇ ਇਹ- ਇਹ- ਇਹਨਾਂ ਚੀਜ਼ਾਂ ਨੂੰ।
ਹਾਂ, ਜਿੱਥੇ ਚਾਰਾ ਲੋੜ ਆ, ਜੇ ਕਿਸੇ ਆਪ ਟਰੈਕਟਰ ਲਿਆ ਕੇ ਕਿਸੇ ਦੀਆਂ ਫਸਲਾਂ ਤੋਂ, ਕਿਉਂਕਿ ਗਾਰ ਚੜੀ ਹੋਣੀ, ਜੋ ਲੱਥਣ ਤੇ ਪੈਸਾ ਤੇ ਵੇਖੋ ਲੱਗਣਾ ਹੀ ਆ, ਤੇ ਪੈਸਾ ਅੱਗੇ ਵੀ ਅਸੀਂ ਬੜਾ ਲੰਗਰਾਂ ਦੇ ਬਰਬਾਦ ਕਰ, ਹਾਂ ਹਾਂ ਜ਼ੋਰ ਲਾ ਦਈਏ।
ਹਾਂਜੀ ਹਾਂਜੀ ਮਤਲਬ ਆਪਾਂ ਦੋ ਚਾਰ ਦਿਨਾਂ ਵਿੱਚ ਹੀ ਨਾ ਪੈਸੇ ਸਾਰੇ ਆਪਣਾ ਜ਼ੋਰ ਲਾ ਲਈਏ, ਇਹ ਇਹ ਸਹਿਜੇ ਸਹਿਜੇ ਚੱਲਣਾ ਕੰਮ।
ਜਿਹੜੇ ਦੂਰ ਵਾਲੇ ਵੀਰ, ਕੋਈ ਕੋਈ ਹੁਸ਼ਿਆਰਪੁਰ ਤੋਂ ਆਉਂਦਿਆ ਵੀਰ ਜੀ, ਕੋਈ ਜਿੱਦਾਂ ਆਪਾਂ ਗੁਰਦਾਸਪੁਰ ਸਾਈਡ ਤੋਂ ਆਏ ਆ, ਆਪਾਂ ਭਾਗੋ ਵਾਲੇ ਪਿੰਡ ਆ, ਪਹਿਲਾਂ ਆਪਾਂ ਰਮ- ਗਏ ਸੀ ਡੇਰੇ ਬਾਬੇ ਨਾਨਕ ਪਰਸੋਂ, ਉੱਥੇ ਆਸੇ ਲੰਗਰ ਗਿਆ ਲੈ ਕੇ ਗਏ, ਉੱਥੋਂ ਪਾਣੀ ਨਿਕਲ ਚੁੱਕਾ ਕੋਰੀਡੋਰ ਤੇ, ਜਿਹੜਾ ਕੋਰੀਡੋਰ ਤੇ ਨਾਲ ਤੁਸੀਂ ਦੀ ਜਿਹੜੀ ਵਿੱਚ ਲੋਕੀ ਫਸੇ ਸੀ ਨਾ, ਫਿਰ ਆਪਾਂ ਉੱਥੋਂ ਪਾਣੀ ਨਿਕਲ ਚੁੱਕਾ। ਬਾਅਦ ਚੋਂ ਆਪਾਂ ਗਏ ਆ, ਅੱਜ ਕੱਲ੍ਹ ਲੈ ਕੇ ਆਏ ਸੀ ਆਪਾਂ ਇੱਥੋਂ ਅਹ, ਸਿੱਧਵਾਂ ਹਿੰਦੂਆਂ ਕੀ ਏਦਾਂ ਪਿੰਡ ਦਾ ਨਾਮ ਆ, ਉਹਦੇ ਵਿੱਚ ਗਏ ਸੀ ਆਪਾਂ ਅੱਜ, ਉੱਥੋਂ ਵੀ ਉੱਥੋਂ ਵੀ ਪਾਣੀ ਨਿਕਲ ਚੁੱਕਾ ਸੀ। ਫਿਰ ਉਸ ਹਿਸਾਬ ਦੇ ਨਾਲ ਅਸੀਂ ਕਿੱਧਰ ਜਾਈਏ, ਸਾਰੇ ਬੰਨੇ ਤੇ ਟਰਾਲੀਆਂ ਦੇ ਇੱਕ ਜਾਮ ਜ਼ਿਆਦਾ, ਸੰਗਤ ਜ਼ਿਆਦੀ ਆ ਚੁੱਕੀ ਆ, ਫਿਰ ਉਤੋਂ ਮੌਸਮ ਹੀ ਉਦਾਂ ਦਾ ਵਾ। ਤੇ ਜਿਹੜੀ ਸੜਕ ਤੇ ਕਹਿ ਲੋਗੇ ਕਈ ਵੀਰ ਵੇਖੋ ਕੀ ਕਹਿ ਸਕਦਾ ਮੈਂ ਹੁਣ, ਤੁਸੀਂ ਆਪ ਸਮਝੋ ਸਿਆਣੇ ਜੇ, ਕਿ ਸੜਕ ਦੇ ਉੱਤੇ ਲੁੱਟ ਖੋਹ ਵਾਲੀ ਗੱਲ ਹੋਣ।